ਪ੍ਰਗਟ ਜੀ ਮੌਜੂਦ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਪ੍ਰਗਟ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਹਾਰ ਨੂੰ?
ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਲੜੀ ਆ ਇਹ ਔਰ ਖਿੜੇ ਮੱਥੇ ਪ੍ਰਵਾਨ ਕਰਦੇ ਹੈਗੇ ਆ। ਔਰ ਮੈਨੂੰ ਨਹੀਂ ਇਹਦੇ ਵਿੱਚ ਲੱਗਦਾ ਕਿ ਤੁਸੀਂ ਕੋਈ ਬਾਈ ਇਲੈਕਸ਼ਨ ਦਾ ਰਿਜ਼ਲਟ ਕੱਢ ਕੇ ਦੇਖ ਲਿਓ, ਇਦਾਂ ਦੀ ਜਿਹੜੀ ਫਾਈਟ ਆ ਉਹ ਕਿਸੇ ਬਾਈ ਇਲੈਕਸ਼ਨ 'ਚ ਨਹੀਂ ਹੋਈ ਹੋਊਗੀ।
ਪਰ ਕਿਤੇ ਨਾ ਕਿਤੇ ਇਹ ਆਮ ਆਦਮੀ ਪਾਰਟੀ ਦਾ ਪੂਰਾ ਤਾਮਝਾਮ ਲੱਗਿਆ ਹੋਇਆ ਸੀ, ਹਰੇਕ ਲੀਡਰ ਇੱਥੇ ਸੀਗਾ, ਹਰੇਕ ਜਿਹੜਾ ਮੰਤਰੀ ਸੀਗਾ ਉੱਥੇ ਉਹਦੀ ਡਿਊਟੀ ਲੱਗੀ ਹੋਈ ਸੀ। ਲੱਗਦਾ ਇਸੀ ਚੀਜ਼ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਉਹ ਅੱਛਾ ਪਰਫਾਰਮ ਕਰ ਪਾਏ, ਕਿਉਂਕਿ ਆ ਕਾਂਗਰਸ ਦੀ ਫੁੱਟ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆਈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਨਾ ਨਾ ਨਾ, ਉਹ ਸਿਰਫ ਡੰਡਾ ਤੰਤਰ ਆ। ਦੇਖੋ, ਜੇ ਇੰਨਾ ਉਹ ਪਾਰਟੀ ਜਿਹੜੀ ਆ, ਜੇ ਉਹਨਾਂ ਨੇ ਕੰਮ ਕੀਤਾ ਹੁੰਦਾ 3, 3.25 ਸਾਲ, ਤੇ ਉਹਨਾਂ ਨੂੰ ਡੰਡਾ ਤੰਤਰ ਇੰਨਾ ਵਰਤਣਾ ਨਾ ਪੈਂਦਾ। ਸੋ ਇਸ ਕਰਕੇ, ਔਰ ਦੂਸਰੀ ਗੱਲ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ 2022 ਤੋਂ ਪਹਿਲਾਂ ਦੀਆਂ ਜਾਂ ਉਹਦੇ ਤੋਂ ਬਾਅਦ ਦੀਆਂ ਜਿੰਨੀਆਂ ਬਾਈ ਇਲੈਕਸ਼ਨਸ ਆ, this is the best fought election, ਠੀਕ ਹੈ ਨਾ? ਸਾਨੂੰ ਕੋਈ ਇੱਦਾਂ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸੋ ਮੈਨੂੰ ਲੱਗਦਾ ਲੋਕਾਂ ਦਾ
ਨਹੀਂ, ਤੁਸੀਂ ਬਾਰ-ਬਾਰ ਸਰ ਤੁਸੀਂ ਬਾਰ-ਬਾਰ ਇੱਕ ਗੱਲ ਕਰ ਰਹੇ ਹੋ, ਡੰਡਾ ਤੰਤਰ, ਡੰਡਾ ਤੰਤਰ, ਇਹਦਾ ਮਤਲਬ ਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਸਿਰਫ ਡੰਡਾ ਹੀ ਚਲਾਇਆ ਵਾ।
ਤੇ ਹੋਰ ਕੀ ਹੈਗਾ? ਤੁਸੀਂ ਟ੍ਰੈਂਡ ਦੇਖ ਲਿਓ। ਤੁਸੀਂ ਲਾਸਟ ਮੋਮੈਂਟ ਤੱਕ ਵੀ ਸਰਕਾਰ ਟੋਜ਼ ਦੇ ਉੱਤੇ ਸੀ। ਜੇ ਕਿਸੇ ਨੇ ਕੰਮ ਕੀਤਾ ਹੋਵੇ, ਜੇ ਜੋ ਰਾਤਾਂ ਨੂੰ ਧੱਕੇ ਹੋਏ ਆ, ਜੋ ਲਾਸਟ 2-3 ਦਿਨਾਂ ਦੇ ਵਿੱਚ ਜਿਹੋ ਜਿਹਾ ਮਾਹੌਲ ਬਣਿਆ, ਜਿਹੋ ਜਿਹਾ ਬੰਦੇ ਚੱਕ ਕੇ ਉਹਨਾਂ ਨੇ ਅੰਦਰ ਵੀ ਦਿੱਤੇ ਆ। ਸਾਡੇ ਤਾਂ 2-3 ਵਾਰਡ ਤਾਂ ਇੱਦਾਂ ਦੇ ਸੀ ਜਿੱਥੇ 3-4 ਬੰਦੇ ਚੱਕ ਕੇ ਹੀ ਅੰਦਰ ਦੇ ਦਿੱਤੇ।
ਨਹੀਂ ਸਰ, ਕਿਤੇ ਇਹ ਤਾਂ ਨਹੀਂ ਕਿ ਆਪਣੀ ਹਾਰ ਦੀ ਠੀਕਰਾ ਉਹਨਾਂ ਉੱਤੇ ਫੋੜ ਦੇਣ?
ਨਾ ਨਾ ਨਾ, ਮਤਲਬ ਹੀ ਨਹੀਂ ਹੈ ਠੀਕਰਾ। ਨਹੀਂ, ਅਸੀਂ ਹਾਰ ਦਾ ਠੀਕਰਾ ਤੇ ਯਾਰ ਅਸੀਂ ਤਾਂ ਆਪ ਐਨਾਲਾਈਜ਼ ਕਰਾਂਗੇ, ਬਟ ਗੱਲ ਸਿਰਫ ਧੱਕੇਸ਼ਾਹੀ ਦੀ ਆ। ਸੋ ਇਸ ਕਰਕੇ ਅਸੀਂ ਵਧੀਆ ਇਲੈਕਸ਼ਨ ਲੜੇ ਹੈਗੇ ਆ ਇਹ, ਔਰ ਸਾਨੂੰ ਕੋਈ ਇਹਦੇ ਵਿੱਚ ਹਾਂ ਜਿੱਥੇ ਗਲਤੀਆਂ ਹੋਣਗੀਆਂ ਅਸੀਂ ਉਹਨੂੰ ਕਰੈਕਟ ਕਰਾਂਗੇ, ਉਹਦੀ ਰੈਕਟੀਫਿਕੇਸ਼ਨ ਕਰਾਂਗੇ।
ਪ੍ਰਧਾਨ ਸਾਹਿਬ ਨਹੀਂ ਸਹੀ ਤਰੀਕੇ ਨਾਲ ਪਰਫਾਰਮ ਕਰ ਪਾਏ, ਆ ਕੇ ਉਹਨਾਂ ਕੰਪੇਨਿੰਗ ਨਹੀਂ ਕੀਤੀ, ਇਹ ਨੂੰ ਕਹਿ ਸਕਦੇ ਹਾਂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ। ਸਮੇਂ ਸਮੇਂ 'ਤੇ ਦੇਖੋ, ਹੁਣ ਤੁਸੀਂ ਰੋਡ ਸ਼ੋਅ ਦੇ ਵਿੱਚ ਭਗਵੰਤ ਮਾਨ ਨਹੀਂ ਸੀ, ਕੇਜਰੀਵਾਲ ਨਹੀਂ ਸੀ, ਮਤਲਬ ਤੁਸੀਂ ਉਹਨਾਂ ਨੂੰ ਨਹੀਂ ਕਦੀ ਇਸ ਕੁਐਸਚਨ ਨੂੰ, ਮੈਨੂੰ ਲੱਗਦਾ ਤੁਹਾਨੂੰ ਖੈਰ ਪੁੱਛਣ ਨਹੀਂ ਦਿੰਦੇ ਹੋਣੇ ਇਹ ਕੁਐਸਚਨ ਤਾਂ, ਕਿਉਂਕਿ ਉਹ ਤਾਂ ਬੇਸਿਕਲੀ, ਹਾਂ ਸੱਚੀ ਗੱਲ ਤਾਂ ਇਹ ਆ, ਕਿਉਂਕਿ ਉਹ ਤਾਂ ਕੋਈ ਕੁਐਸਚਨ ਵੀ ਨਹੀਂ ਲੈਂਦੇ। ਮੈਂ ਤਾਂ ਕਹਿਣ ਡਿਆ ਹੈਗਾ ਕਿ ਹਾਂ ਬਈ ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਪੇਸ਼ੀਆਂ ਆਉਣ ਵਾਲੇ ਸਮੇਂ 'ਚ ਅਸੀਂ ਦੂਰ ਕਰਾਂਗੇ।
ਕੀ ਕਮੀਆਂ ਲੱਗੀਆਂ ਤੁਹਾਨੂੰ? ਕੋਈ ਇੱਕ ਐਸੀ ਕਮੀ ਜਿਹੜੀ ਤੁਹਾਨੂੰ ਲੱਗਿਆ ਪੂਰੀ ਓਵਰਆਲ?
ਨਹੀਂ, ਦੇਖੋ, ਲੋਕਾਂ ਦਾ ਮੈਂਡੇਟ ਆ। ਇਹਦਾ ਮਤਲਬ ਲੋਕਾਂ ਨੇ ਜੇ ਉਹਨਾਂ ਨੂੰ 10,000 ਵੋਟ ਵੱਧ ਪਾਈ ਹੈਗੀ ਆ ਤੇ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੋਊਗਾ ਹੀ ਨਾ। ਕਿਉਂਕਿ ਦੇਖੋ, ਇੱਕ ਗੱਲ ਤਾਂ ਇਹ ਵੀ ਹੁੰਦੀ ਵੀ ਲੋਕੀ ਸਰਕਾਰ ਵੱਲ ਦੇਖਦੇ ਆ ਵੀ ਹਜੇ ਸਰਕਾਰ ਦਾ 1.5 ਸਾਲ ਪਿਆ ਹੈਗਾ। ਇਹ ਵੀ ਮਾਨਸਿਕਤਾ ਹੁੰਦੀ ਆ ਲੋਕਾਂ ਦੀ, ਮੈਂ ਨਹੀਂ ਕਹਿੰਦਾ ਨਹੀਂ ਹੁੰਦੀ, ਕਿਉਂਕਿ ਜਿਹੜੇ ਫੈਂਸ ਸਿਟਰ ਹੁੰਦੇ ਆ ਉਹ ਬੇਸਿਕਲੀ ਹਮੇਸ਼ਾ ਇਹ ਸੋਚਦੇ ਆ ਵੀ ਠੀਕ ਆ ਯਾਰ, ਇਹਨਾਂ ਦਾ ਤਾਂ ਉਹ ਪੋਜੀਸ਼ਨ 'ਚ ਹੀ MLA ਆਉਣਾ ਹੈਗਾ। ਅਸੀਂ ਉਹਨੂੰ ਡਿਫਰੈਂਟ ਐਂਗਲ ਨਾਲ ਸੋਚਦੇ।
ਚਲੋ, ਆਖਰੀ ਸਵਾਲ ਕਿ ਇਸ ਹਾਰ ਦਾ ਜ਼ਿੰਮੇਵਾਰੀ ਕੌਣ ਲਊਗਾ?
ਪਰ
Bharat Bhushan Ashu ਲਊਗਾ, ਪੂਰੀ ਪਾਰਟੀ ਲਊਗੀ ਜਾਂ ਪਾਰਟੀ ਪ੍ਰਧਾਨ ਨੂੰ ਲੈਣੀ ਚਾਹੀਦੀ ਹੈ?
ਪੂਰੀ ਪਾਰਟੀ, ਕਾਂਗਰਸ ਪਾਰਟੀ ਜਿਹੜੀ ਆ, ਇਨਕਲੂਡਿੰਗ ਪ੍ਰਧਾਨ, ਅਸੀਂ ਇਹਦੀ ਜ਼ਿੰਮੇਵਾਰੀ ਲਵਾਂਗੇ।
ਤੇ ਇਸ ਦਾ ਫਿਰ ਨਤੀਜਾ ਕੀ ਨਿਕਲ ਆ ਸਕਦਾ? ਕੋਈ ਹੈ ਸਕਦਾ ਕਿ ਕਹਿ ਸਕਦੇ ਹਾਂ ਕਿਤੇ ਨਾ ਕਿਤੇ, ਕਿਉਂਕਿ ਜਿਹੜੀ ਹਾਈ ਕਮਾਨ ਹੈਗੀ ਹੈ ਇਸ ਨੂੰ ਸੰਘਰਸ਼ ਕਰੂ।
ਵੈਸਟ ਇਲੈਕਸ਼ਨ ਦੇ ਰਿਜ਼ਲਟ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਨੇ ਇਸ ਦੇ
ਉਹਦੇ ਵਿੱਚ ਦੇਖਦੇ ਹਾਂ ਡੈਫੀਨੇਟਲੀ, ਉਹਦੇ ਵਿੱਚ ਬੇਸਿਕ
ਹਾਈ ਕਮਾਨ ਨੂੰ ਦੱਸਿਆ ਜਾਊਗਾ ਸਾਰਾ ਕੁਝ?
ਵਿੱਚ ਵੱਡੀ ਜਿੱਤ ਦਰਜ ਕੀਤੀ ਹੈ।
ਨਹੀਂ ਦੱਸਿਆ ਜਾਊਗਾ ਡੈਫੀਨੇਟਲੀ।
ਗੱਲਬਾਤ ਕਰਾਂਗੇ, ਮੇਰੇ ਨਾਲ ਪੰਜਾਬ ਦੇ ਸਾਬਕਾ ਮੰਤਰੀ
ਬਿਲਕੁਲ, ਇਹ ਸੀਗੇ Pargat Singh, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਵਾ ਕਿ ਇਸ ਹਾਰ ਨੂੰ ਲੈ ਕੇ ਜਿਹੜਾ ਵਾ ਮੰਥਨ ਕੀਤਾ ਜਾਊਗਾ ਔਰ ਇਸ ਚੀਜ਼ ਦਾ ਮੰਥਨ ਹਾਈ ਕਮਾਨ ਨੂੰ ਵੀ ਦੱਸਿਆ ਜਾਊਗਾ ਕਿ ਇਸ ਦੇ ਪਿੱਛੇ ਕਾਰਨ ਕੀ ਨਿਕਲ ਕੇ ਆਇਆ ਵਾ। ludhiana ਤੋਂ ਰੋਹਿਤ ਗੌੜ, News18।